ਸਰਬਜੀ ਸਿੰਘ ਜੀ ਅੱਜ ਜਿਹੜਾ ਨੈਸ਼ਨਲ ਹਾਈਵੇ ਤੇ ਜਿਹੜਾ ਜਾਮ ਕੀਤਾ ਕਿਉਂ ਕੀਤਾ ਕੀ ਕਰ ਰਹੇ ਇਹ ਜੋ ਸਾਡੇ ਬਾਅਦ ਤੇ ਕਾਲੇ ਕਾਨੂੰਨ ਲਾਏ ਗਿਆ ਇਹਨਾਂ ਨੇ ਲਾਗੂ ਕਿੱਧਰੇ ਵੀ ਜੀ ਪੀ ਨੇ ਅਸੀਂ ਉਹਦੇ ਬਾਅਦ ਤੇ ਵਿਰੋਧ ਕਰ ਰਹੇ ਆ ਸਾਰੇ ਡਰਾਈਵਰ ਇਕੱਠਾ ਜੋ ਅਸੀਂ ਇਹਨੂੰ ਕਾਨੂੰਨ ਨੂੰ ਰੱਦ ਚਾਉਂਦੇ ਆ ਜਲਦੋਂ ਜਲਦੀ ਕੀਤਾ ਜਾਵੇ ਨਹੀਂ ਤੇ ਅਸੀਂ ਇਸ ਤੋਂ ਵੱਡਾ ਧੰਦਾ ਲਵਾਂਗੇ ਅਹੀਂ ਜੋ ਸਭ ਚੱਕੇ ਜਾਮ ਕੀਤੇ ਆ ਹਾਂ ਕੋਈ ਗੱਡੀ ਨਹੀਂ ਚੱਲਣ ਦੇਣੀ ਕੋਈ ਕੱਚੇ ਮਾਲ ਵਾਲੀ ਕੋਈ ਬਾਡੀ ਵਾਲੀ ਚੱਲੇ ਕੋਈ ਨਹੀਂ ਗੱਡੀ ਜਾ ਕੋ ਟਿਪਰ ਨਹੀਂ ਚੱਲੇਗੀ ਇਹ ਕਰਕੇ ਡਰਾਈਵਰ ਕੋਈ ਡਰਾਈਵਰੀ ਦੀ ਕਰੇਗਾ ਜਿੰਨਾਂ ਦੇ ਕਾਨੂੰਨ ਦਾ ਤਨੀ ਕੀਤਾ ਜਾਏਗਾ ਅੱਜ ਕੀ ਕੀਤਾ ਗਿਆ ਅੱਜ ਵੀ ਅਸੀਂ ਇਸੇ ਕਰਕੇ ਟਰੱਕੀ ਢੱਕਣ ਦੇ ਆ ਵੀ ਇਸੇ ਕਾਨੂੰਨ ਦੇ ਵਿੱਚ ਸਾਡਾ ਸਾਥ ਦਿੱਤਾ ਜਾਵੇ ਅਸੀਂ ਕਾਨੂੰਨ ਨੂੰ ਰੱਦ ਚਾਹੁੰਦੇ ਹਾਂ ਜਲਦੋਂ ਜਲਦੀ ਜਿੰਨਾ ਸਰਕਾਰ ਨੂੰ ਅਰਜ਼ੀ ਦਿੱਤਾ ਜਾਵੇ ਸਾਡੇ ਨਾਲ ਕੋਈ ਸਰਕਾਰ ਨਹੀਂ ਤਉਣਦੀ ਜੋ ਨਾ ਨੂੰ ਆਮਦਾ ਕੋ ਮੈਸੇਜ ਆਇਆ ਨਾ ਕਾਲੀਆਂ ਦਾ ਆਇਆ ਨਾ ਕਾਂਗਰਸ ਦਾ ਆਇਆ ਇਹਨਾਂ ਨੂੰ ਪੁੱਛਿਆ ਜਾਵੇ ਵੀ ਇਹਨਾਂ ਨੇ ਇਹਦੇ ਵਿੱਚ ਰਲ ਕੇ ਕਾਨੂੰਨ ਬਣਾਇਆ ਸਾਡੇ ਵਾਸਤੇ ਜਿਹੜਾ ਇਹਨਾਂ ਨੇ ਕੋਈ ਸਾਥ ਨਹੀਂ ਦੇਂਦੇ ਸਾਡੇ ਇਹਨਾਂ ਨੂੰ ਵੀ ਨਾਲ ਪੁੱਛਿਆ ਜਾਵੇ ਨਾ ਇਹਨਾਂ ਨੇ ਕੱਲ ਨੂੰ ਵੋਟਾਂ ਨਹੀਂ ਲੈਣੀਆਂ ਕੀ ਨੁਕਸਾਨ ਹੋਇਆ ਕਾਨੂੰਨ ਦਾ ਕਾਨੂੰਨ ਨੇ ਨਾ ਬਹੁਤ ਵਿਖਾਣਾ ਜੀ ਵੇਖੋ 10 ਸਾਲ ਦੀ ਸਜ਼ਾ ਡਰਾਈਵਰ ਨੂੰ ਦਿੱਤੀ ਗਈ ਹੈ 5 ਲੱਖ ਜੁਰਮਾਨਾ ਵਾ ਕਿ ਇਹ ਡਰਾਈਵਰ ਨੂੰ ਪੁੱਛ ਲਓ ਇੱਥੇ ਜਿੰਨੇ ਖੜੇ ਆ ਕੋਈ 5 ਲੱਖ ਦੇਣ ਤੋਂ ਘਾ ਹੈਗਾ 10 ਸਾਲ ਦੀ ਸਜ਼ਾ ਕਰ ਸਕਦਾ ਕੋਈ ਇਹਨਾਂ ਨੇ ਘਰ ਦਾ ਚੁੱਲਾ ਕਿੱਥੋਂ ਚੱਲਣਾ ਇਹਦੇ ਵਿੱਚ ਕਈ ਡਰਾਈਵਰ ਇਦਾਂ ਨੇ ਖੜੇ ਨੇ ਜਿਨ੍ਹਾਂ ਦਾ ਘਰ ਦਾ ਚੁੱਲਾ ਵੀ ਨਹੀਂ ਬਲਦਾ ਚੱਕਰ ਲਾ ਕੇ ਚੁੱਲਾ ਬਲਦਾ ਰੋਟੀ ਚੱਕਰ ਲਾ ਕੇ ਖਾਂਦਾ ਉਹ ਹੱਗ ਲਾ ਦੀ ਰੋਟੀ ਖਾਂਦੇ ਨੇ ਤੇ ਫਿਰ ਕਿਹਦੇ ਹਿਸਾਬ ਨਾਲ ਸਰਕਾਰ ਨੇ ਸੋਚਿਆ ਵੀ ਇਹ ਕਿੰਨਾ ਕੁ ਪੈਸਾ ਕਮਾਉਂਦੇ ਨੇ ਆ ਜੋ ਬਣਾਇਆ ਗਿਆ ਇਹ ਖਲਾਫ ਕੀ ਕਰਾਜੋ ਨਾ ਮੇਰਾ ਜਵਿੰਦਰ ਸਿੰਘ ਆ ਜਿਹੜਾ ਕਾਨੂੰਨ ਬਣਾਇਆ ਗਿਆ ਬਹੁਤ ਘਟੀਆ ਆ ਇਹਦੇ ਵਿੱਚ ਇਹ ਆ ਵੀ ਤੁਸੀਂ ਵੀ ਵਿੱਚ ਆਉਂਦੇ ਹੋ ਕੋਈ ਗੰਨਾ ਲੈ ਕੇ ਜਾਂਦਾ ਉਹ ਵੀ ਵਿੱਚ ਆਉਂਦਾ ਵਾ ਸਕੂਟਰੀ ਵਾਲਾ ਵੀ ਵਿੱਚ ਆਉਂਦਾ ਆ ਏ ਇਹਦੇ ਵਿੱਚ ਸਾਡੇ ਕਾਨੂੰਨ ਜਿਹੜਾ ਬਣਾਇਆ ਪਹਿਲੇ ਕਾਨੂੰਨ ਕਿੰਨੇ ਕ ਸਾਫ ਨੇ ਉਹਦੇ ਵਿੱਚ ਇਹ ਆ ਵੀ ਗਲਤੀ ਕਿਸ ਦੀ ਹੁੰਦੀ ਸਜ਼ਾ ਕਿਸ ਨੂੰ ਮਿਲਦੀ ਹੈ ਇਹ ਕੋਈ ਗੱਡੀ ਜਾਣ ਕੇ ਵਾਜ ਜਾਂਦਾ ਵਾ ਕਹਿ ਦਿੰਦੇ ਜੀ ਗੱਡੀ ਵਾਲਾ ਮਾਰ ਗਿਆ ਇਹਦੇ ਵਿੱਚ ਇਨਸਾਫ ਕੋਈ ਨਹੀਂ ਹੁੰਦਾ ਜੇਕਰ ਨਹੀਂ ਕਾਨੂੰਨ ਰੱਦ ਕੀਤਾ ਤਾਂ ਫਿਰ ਕੀ ਹੋਤਾ ਜਾਊਗਾ ਲੱਗੂਗਾ ਲੰਬੇ ਸਮੇਂ ਵਾਸਤੇ ਅਨ ਅਨ ਮੇਥੇ ਸਮੇਂ ਵਾਸਤੇ ਸਾਰੀਆਂ ਟਰਾਂਸਪੋਰਟ ਸਾਰੀਆਂ ਟਰਾਂਸਪੋਰਟ ਬੰਦ ਆ ਰੋਡ ਜਾਮ ਕਰਾਂਗੇ ਆਹਾਂ ਡਰਾਈਵਰ ਕੋਈ ਵੀ ਜਾਣ ਜਗਨਦੀਪ ਭਾਜੀ ਗਗਨਦੀਪ ਕੀ ਅੱਜ ਧਰਨਾ ਲਗਾਇਆ ਹੋਇਆ ਕਿਉਂ ਲਗਾਇਆ ਗਿਆ ਭਾਜੀ ਡਰਾਈਵਰਾਂ ਦੇ ਹੱਕ ਦੇ ਵਿੱਚ ਸਾਰਾ ਧਰਨਾ ਲੱਗਿਆ ਜੀ 5 ਸਾਲ ਦੀ ਕੈਦ ਵਾ ਜੀ ਕਿਹੜਾ ਬੰਦਾ ਮੈਨੂੰ ਪਹਿਲਾਂ ਦੱਸੋ ਵੀ 5 ਸਾਲ ਕੋ ਕਰਦਾ ਨਾ ਇਹਨਾਂ ਨੇ ਮੌਕੇ ਤੇ ਬੇਲ ਦੇਣੀ ਨਾ ਕੋ ਸਾਡਾ ਟੱਬਰ ਕਿੱਥੋਂ ਚੱਲੂਗੀ ਜੀ ਨਿਆਣੇ ਬੱਚੇ ਵਾਲੇ ਹੈ ਜੀ ਆਪਾਂ ਜੀ ਬਾਕੀ ਸਰਕਾਰ ਨੂੰ ਹਾਂ ਟੈਕਸ ਦੇਂਦੇ ਆਪਣੀਆਂ ਗੱਡੀਆਂ ਦਾ ਹਰ ਸਾਲ ਲੱਖਾਂ ਰੁਪਇਆ ਟੈਕਸ ਜਾਂਦੇ ਆ ਜੀ ਇਹਨਾਂ ਨੇ ਸਾਡੇ ਖਿਲਾਫ ਇੰਦਾ ਤਗੜਾ ਕਾਨੂੰਨ ਬਣਾ ਕੇ ਸਾਡ ਮਾਰੂ ਮਾਰੂ ਕੀਤਾ ਸਾਡੇ ਨਾਲ ਕੰਮ ਜੀ ਅੱਜ ਤੁਸੀਂ ਕੀ ਕੀਤਾ ਅੱਜ ਭਾਜੀ ਆਪਾਂ ਬਸ ਐ ਟਰੱਕ ਰੋਕੇ ਅੱਜ ਅੱਜ ਤੇ ਹਜੇ ਟਰੱਕ ਹੀ ਰੁਕਣਦੇ ਆ ਕੱਲ ਤੋਂ ਆਪਾਂ ਗੱਡੀਆਂ ਵੀ ਰੋਕਾਂਗੇ ਹਰ ਡਰਾਈਵਰ ਵੀਰ ਨੂੰ ਕਵਾਂਗੇ ਵੀ ਨਾਲ ਹੋ ਕੇ ਸਾਡੇ ਖੜੋ ਕੱਲ ਤੋਂ ਪੂਰਾ ਚੱਕਾ ਜਾਮ ਕਰਾਂਗੇ ਜੀ ਸਰਪਜੀਤ ਸਿੰਘ ਜੀ ਅੱਜ ਜਿਹੜਾ ਨੈਸ਼ਨਲ ਹਾਈਵੇ ਤੇ ਜਿਹੜਾ ਜਾਮ ਕੀਤਾ ਕਿਉਂ ਕੀਤਾ ਕੀ ਕਰ ਇਹ ਜੋ ਸਾਡੇ ਬਾਅਦ ਤੇ ਕਾਲੇ ਕਾਨੂੰਨ ਲਾਏ ਗਿਆ ਇਹਨਾਂ ਨੇ ਲਾਗੂ ਕਿੱ데 ਵੀ ਜੀ ਪੀ ਨੇ ਅਸੀਂ ਉਹਦੇ ਬਾਅਦ ਤੇ ਵਿਰੋਧ ਕਰ ਰਹੇ ਆ ਸਾਰੇ ਡਰਾਈਵਰ ਇਕੱਠਾ ਜੋ ਅਸੀਂ ਇਹਨੂੰ ਕਾਨੂੰਨ ਨੂੰ ਰੱਦ ਚਾਉਂਦੇ ਆ ਜਲਦੋਂ ਜਲਦੀ ਕੀਤਾ ਜਾਵੇ ਨਹੀਂ ਤੇ ਅਸੀਂ ਇਸ ਤੋਂ ਵੱਡਾ ਧੰਦਾ ਲਾਵਾਂਗੇ ਅਹੀਂ ਜੋ ਸਭ ਚੱਕੇ ਜਾਮ ਕੀਤੇ ਆ ਹਾਂ ਕੋਈ ਗੱਡੀ ਨਹੀਂ ਚੱਲਣ ਦੇਣੀ ਕੋਈ ਕੱਚੇ ਮਾਲ ਵਾਲੀ ਕੋਈ ਬਾਡੀ ਵਾਲੀ ਚੱਲੇ ਕੋਈ ਨਹੀਂ ਗੱਡੀ ਜਾ ਕੋ ਟਿਪਰ ਨਹੀਂ ਚੱਲੇਗੀ ਇਹ ਕਰਕੇ ਡਰਾਈਵਰ ਕੋਈ ਡਰਾਈਵਰ ਨਹੀਂ ਕਰੇਗਾ ਜਿੰਨਾਂ ਦੇ ਕਾਨੂੰਨ ਦਾ ਨਹੀਂ ਕੀਤਾ ਜਾਏਗਾ ਅੱਜ ਕੀ ਕੀਤਾ ਗਿਆ ਅੱਜ ਵੀ ਅਸੀਂ ਐਸੇ ਕਰਕੇ ਟਰੱਕੀ ਢੱਕਣ ਦੇ ਆ ਵੀ ਐਸੇ ਕਾਨੂੰਨ ਦੇ ਵਿੱਚ ਸਾਡਾ ਸਾਥ ਦਿੱਤਾ ਜਾਵੇ ਅਸੀਂ ਕਾਨੂੰਨ ਨੂੰ ਰੱਦ ਚਾਹੁੰਦੇ ਹਾਂ ਜਲਦੋਂ ਜਲਦੀ ਜਿੰਨਾ ਸਰਕਾਰ ਨੂੰ ਅਰਜ਼ੀ ਕੀਤਾ ਜਾਵੇ ਸਾਡੇ ਨਾਲ ਕੋਈ ਸਰਕਾਰ ਨਹੀਂ ਤਉਣਦੀ ਜੋ ਨਾਂ ਨੂੰ ਆਮ ਦਾ ਕੋ ਮੈਸੇਜ ਆਇਆ ਨਾ ਕਾਲੀਆਂ ਦਾ ਆਇਆ ਨਾ ਕਾਂਗਰਸ ਦਾ ਆਇਆ ਇਹਨਾਂ ਨੂੰ ਪੁੱਛਿਆ ਜਾਵੇ ਵੀ ਇਹਨਾਂ ਨੇ ਇਹ ਰਲ ਕੇ ਕਾਨੂੰਨ ਬਣਾਇਆ ਸਾਡੇ ਵਾਸਤੇ ਜਿਹੜਾ ਇਹਨਾਂ ਨੇ ਕੋਈ ਸਾਦੀ ਨਹੀਂ ਦੇਂਦੇ ਸਾਡੇ ਇਹਨਾਂ ਨੂੰ ਵੀ ਨਾਲ ਪੁੱਛਿਆ ਜਾਵੇ ਨਾ ਇਹਨਾਂ ਨੇ ਕੱਲ ਨੂੰ ਵੋਟਾਂ ਨਹੀਂ ਲੈਣੀਆਂ ਕੀ ਨੁਕਸਾਨ ਹੋਇਆ ਕਾਨੂੰਨ ਦਾ ਕਾਨੂੰਨ ਨੇ ਨਾ ਬਹੁਤ ਲਖਾਣਾ ਜੀ ਵੇਖੋ 10 ਸਾਲ ਦੀ ਸਜ਼ਾ ਡਰਾਈਵਰ ਨੂੰ ਦਿੱਤੀ ਗਈ ਹੈ 5 ਲੱਖ ਜੁਰਮਾਨਾ ਵਾ ਕਿ ਇਹ ਡਰਾਈਵਰ ਨੂੰ ਪੁੱਛ ਲਓ ਇੱਥੇ ਜਿੰਨੇ ਖੜੇ ਆ ਕੋਈ 5 ਲੱਖ ਦੇਣ ਤੋਂ ਕਹਾ ਹੈਗਾ 10 ਸਾਲ ਦੀ ਸਜ਼ਾ ਕਰ ਸਕਦਾ ਕੋਈ ਇਹਨਾਂ ਨੇ ਘਰ ਦਾ ਚੁੱਲਾ ਕਿੱਥੋਂ ਚੱਲਣਾ ਇਹਦੇ ਵਿੱਚ ਕਈ ਡਰਾਈਵਰ ਇਦਾਂ ਨੇ ਖੜੇ ਨੇ ਜਿਨ੍ਹਾਂ ਦਾ ਘਰ ਦਾ ਚੁੱਲ੍ਹਾ ਨਹੀਂ ਬਲਦਾ ਚੱਕਰ ਲਾ ਕੇ ਚੁੱਲ੍ਹਾ ਬਲਦਾ ਰੋਟੀ ਚੱਕਰ ਲਾ ਕੇ ਖਾਂਦਾ ਉਹ ਹੱਕ ਲਾਉ ਦੀ ਰੋਟੀ ਖਾਂਦੇ ਨੇ ਤੇ ਫਿਰ ਕਿਹਦੇ ਹਿਸਾਬ ਨਾਲ ਸਰਕਾਰ ਨੇ ਸੋਚਿਆ ਵੀ ਇਹ ਕਿੰਨਾ ਕ ਪੈਸਾ ਕਮਾਉਂਦੇ ਨੇ ਆ ਜਿਆ ਗਿਆ ਇਹ ਖਲਾਫ ਕੀ ਕਰਾਂ ਨਾ ਮੇਰਾ ਦਵਿੰਦਰ ਸਿੰਘ ਆ ਜਿਹੜਾ ਕਾਨੂੰਨ ਬਣਾਇਆ ਗਿਆ ਬਹੁਤ ਘਟੀਆ ਆ ਇਹਦੇ ਵਿੱਚ ਇਹ ਆ ਵੀ ਤੁਸੀਂ ਵੀ ਵਿੱਚ ਆਉਂਦੇ ਹੋ ਕੋਈ ਗੰਨਾ ਲੈ ਕੇ ਜਾਂਦਾ ਉਹ ਵੀ ਵਿੱਚ ਆਉਂਦਾ ਵਾ ਸਕੂਟਰੀ ਵਾਲਾ ਵੀ ਵਿੱਚ ਆਉਂਦਾ ਆ ਇਹ ਦੇ ਵਿੱਚ ਸਾਡੇ ਕਾਨੂੰਨ ਜਿਹੜਾ ਬਣਾਇਆ ਪਹਿਲੇ ਕਾਨੂੰਨ ਕਿੰਨੇ ਕ ਸਾਫ ਨੇ ਉਹਦੇ ਵਿੱਚ ਇਹ ਆ ਵੀ ਗਲਤੀ ਕਿਸ ਦੀ ਹੁੰਦੀ ਸਜ਼ਾ ਕਿਸ ਨੂੰ ਮਿਲਦੀ ਹੈ ਜੇ ਕੋਈ ਗੱਡੀ ਚਾਨ ਕੇ ਵੱਜ ਜਾਂਦਾ ਵਾ ਕਹਿ ਦਿੰਦੇ ਜੀ ਗੱਡੀ ਵਾਲਾ ਮਾਰ ਗਿਆ ਇਹਦੇ ਵਿੱਚ ਇਨਸਾਫ ਕੋਈ ਨਹੀਂ ਹੁੰਦਾ ਜੇਕਰ ਨਹੀਂ ਕਾਨੂੰਨ ਰੱਦ ਕੀਤਾ ਤਾਂ ਫਿਰ ਕੀ ਹੋਤਾ ਜਾਊਗਾ ਧਰਨਾ ਲੱਗੂਗਾ ਲੰਮੇ ਸਮੇਂ ਵਾਸਤੇ ਅਨ ਅਨ ਮੇਥੇ ਸਮੇਂ ਵਾਸਤੇ ਸਾਰੀਆਂ ਟਰਾਂਸਪੋਰਟਾਂ ਬੰਦ ਆਹ ਰੋਡ ਜਾਮ ਕਰਾਂਗੇ ਆਹਾਂ ਡਰਾਈਵਰ ਕੋਈ ਵੀ ਜਾਣ ਚਾਹੇ ਗਗਨਦੀਪ ਜੀ ਗਗਨ ਜੀ ਕੀ ਅੱਜ ਧਰਨਾ ਲਗਾਇਆ ਹੋਇਆ ਕਿਉਂ ਲਗਾਇਆ ਹੈ ਭਾਜੀ ਡਰਾਈਵਰਾਂ ਦੇ ਹੱਕ ਦੇ ਵਿੱਚ ਸਾਰਾ ਧਰਨਾ ਲੱਗਿਆ ਜੀ 5 ਸਾਲ ਦੀ ਕੈਦ ਵਾਜੀ ਕਿਹੜਾ ਬੰਦਾ ਮੈਨੂੰ ਪਹਿਲਾਂ ਦੱਸੋ ਵੀ 5 ਸਾਲ ਕੋ ਕਰਦਾ ਨਾ ਇਹਨਾਂ ਨੇ ਮੌਕੇ ਤੇ ਬੇਲ ਦੇਣੀ ਨਾ ਕਹੋ ਸਾਡਾ ਟੱਬਰ ਕਿੱਥੋਂ ਚੱਲੂਗੀ ਜੀ 9:00 ਵਜੇ ਵਾਲੇ ਹੈ ਜੀ ਆਪਾਂ ਜੀ ਬਾਕੀ ਸਰਕਾਰ ਨੂੰ ਹ ਟੈਕਸ ਦੇਂਦੇ ਆਪਣੀਆਂ ਗੱਡੀਆਂ ਦਾ ਹਰ ਸਾਲ ਲੱਖਾਂ ਰੁਪਇਆ ਟੈਕਸ ਜਾਂਦੇ ਆ ਜੀ ਇਹਨਾਂ ਨੇ ਸਾਡੇ ਖਿਲਾਫ ਇੰਦਾ ਤਗੜਾ ਕਾਨੂੰਨ ਬਣਾ ਕੇ ਸਾਡ ਮਾਰੂ ਮਾਰੂ ਕੀਤਾ ਸਾਡੇ ਨਾਲ ਕੰਮ ਜੀ ਅੱਜ ਤੁਸੀਂ ਕੀ ਕੀਤਾ ਅੱਜ ਭਾਜੀ ਆਪਾਂ ਬਸ ਐ ਟ੍ਰੱਕ ਰੋਕੇ ਅੱਜ ਅੱਜ ਤੇ ਹਜੇ ਟਰੱਕ ਹੀ ਰੋਕੰਦੇ ਆ ਕੱਲ ਤੋਂ ਆਪਾਂ ਗੱਡੀਆਂ ਵੀ ਰੋਕਾਂਗੇ ਹਰ ਡਰਾਈਵਰ ਵੀਰ ਨੂੰ ਕਵਾਂਗੇ ਵੀ ਨਾਲ ਹੋ ਕੇ ਸਾਡੇ ਖੜੋ ਕੱਲ ਤੋਂ ਪੂਰਾ ਚੱਕਾ ਜਾਮ ਕਰਾਂਗੇ ਜੀ